ਅੱਜ 18 ਨਵੰਬਰ 2020 ਨੂੰ ਜਲੰਧਰ ਜ਼ਿਲ੍ਹੇ ਦੇ ਮਾਨਯੋਗ ਐਡਮਿਨਿਸਟ੍ਰੇਟਿਵ ਜੱਜ ਜਸਟਿਸ ਦਇਆ ਚੌਧਰੀ ਜੀ ਦੀ ਯੋਗ ਰਹਿਨੁਮਾਈ ਹੇਠ ਅਸੀਂ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਜਲੰਧਰ ਵੱਲੋਂ ਕੋਵਿਡ-19 ਟੈਸਟਿੰਗ ਕੈਂਪ ਲਗਵਾਇਆ ਹੈ। ਇਸ ਕੈਂਪ ਵਿੱਚ ਜਲੰਧਰ ਵਿਖੇ ਪੋਸਟਡ ਕਰੀਬ 40 ਜੱਜਾਂ ਸਾਹਿਬਾਨ, ਕਚਹਿਰੀ ਦੇ ਕਰੀਬ 500 ਤੋਂ ਉੱਪਰ ਮੁਲਾਜ਼ਮ, ਵਕੀਲ ਸਾਹਿਬਾਨ ਅਤੇ ਕਚਹਿਰੀ ਵਿੱਚ ਆਉਣ ਵਾਲੀ ਪਬਲਿਕ ਅਤੇ ਕਲਰਕਾਂ ਲਈ ਕੋਵਿਡ-19 ਦੇ ਟੈਸਟ ਵਾਸਤੇ 6 ਡਾਕਟਰੀ ਟੀਮਾਂ ਬਿਠਾਈਆਂ ਗਈਆਂ ਹਨ। ਮਾਨਯੋਗ ਜਸਟਿਸ ਦਇਆ ਚੌਧਰੀ ਜੀ ਦੇ ਅਫਸਰਾਂ, ਵਕੀਲਾਂ ਅਤੇ ਪਬਲਿਕ ਦੀ ਸਿਹਤ ਦਾ ਖਿਆਲ ਕਰਦਿਆਂ ਇਸ ਕੈਂਪ ਦਾ ਆਯੋਜਨ ਕਰਵਾਇਆ ਹੈ। ਅੱਜ ਦੇ ਦਿਨ ਦਾ ਟੀਚਾ ਘੱਟੋ ਘੱਟ 600 ਸੈਂਪਲ ਕਲੈਕਟ ਕਰਨਾ ਹੈ ਅਤੇ ਆਉਣ ਵਾਲੇ ਸਮੇਂ ਵਿੱਚ ਵੀ ਰੋਜ਼ਾਨਾ ਕਚਹਿਰੀ ਆਉਣ ਵਾਲੇ ਵਕੀਲ ਸਾਹਿਬਾਨ, ਉਹਨਾਂ ਦੇ ਕਲਰਕ ਅਤੇ ਪਬਲਿਕ ਲਈ ਟੈਸਟਿੰਗ ਕਰਾਉਣਾ ਜਾਰੀ ਰੱਖਿਆ ਜਾਵੇਗਾ, ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਕਚਹਿਰੀ ਦਾ ਕੰਮਕਾਜ ਚੱਲਣ ਨਾਲ ਕੋਵਿਡ-19 ਦੇ ਇਨਫੈਕਸ਼ਨਾਂ ਵਿੱਚ ਵਾਧਾ ਨਾ ਹੋਵੇ।